ਆਪਣਾ ਕਲੋਰੀ ਕਦਰ ਤੋਂ ਵੀ ਪਾਣੀ ਪ੍ਰਵਿੱਤਰ ਸਰੋਤ ਤੇ ਉਹ ਦੇਖੋ ਅਸੀਂ ਇਹਦੇ ਲਈ ਹਮੇਸ਼ਾ ਇਹ ਨਿਗਾਹ ਰੱਖਦੇ ਹਾਂ ਮੈਂ ਪਰਸੋਂ ਵੀ ਦੋ ਮੀਟਿੰਗਾਂ ਜਿਹੜੀਆਂ ਜਿੰਨਾ ਸਾਡਾ ਸਟਾਫ ਹੈਗਾ ਸੇਵਾਦਾਰ ਹੈਗੇ ਆ ਉਹਨਾਂ ਨਾਲ ਕੀਤੀਆਂ ਕਿਤੇ ਫਿਰ ਵੀ ਗਲਤੀ ਸਾਡੇ ਸੇਵਾਦਾਰਾਂ ਦੀ ਅੱਖਾਂ ਤੇ ਨਹੀਂ ਆਇਆ ਹੋਏਗਾ ਕਿਉਂਕਿ ਦੂਜੇ ਧਰਮ ਵਾਲਿਆਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਇੱਥੇ ਮਰਿਆਦਾ ਕੀ ਆ ਸਿਧਾਂਤ ਕੀ ਆ ਤੇ ਅਸੀਂ ਅਸੀਂ ਇਹ ਜ਼ਰੂਰ ਕਰਦੇ ਹਾਂ ਕਿ ਪਹਿਰਾ ਜਿਹੜਾ ਉਹ ਸਖਤ ਕੀਤਾ ਜਾਵੇਗਾ ਰੱਖਿਆ ਜਾਵੇਗਾ ਕੋਈ ਅਗਲੀ ਤੋਂ ਇਹ ਇਦਾਂ ਦੀ ਗਲਤੀ ਨਾ ਕਰੇ ਵੀਡੀਓ ਜਾਂਚ ਕਰਾਂਗੇ ہاں ਜਾਂਚ ਕਰਾਂਗੇ ਜਾਂਚ ਚਰਾਂਗੇ ਦੂਜਾ ਦੂਜਾ ਜਾਂਚ ਕਰਾਂਗੇ ਤੇ ਉਹਨਾਂ ਨੂੰ ਆਪਣੇ ਸਵਦਾਦਾਰਾਂ ਨੂੰ ਵੀ ਕਹੋਗੇ ਵੀ ਭਾਈ ਉਹ ਸਾਰਾ ਨਿਕਲ ਆਉਂਦਾ ਆ ਪੂਰੀ ਪੂਰੀ ਜਾਂਚ ਕੀਤੀ ਜਾਊਗੀ ਮਨਨ ਸਾਹਿਬ ਵੋਟ ਤਾਂ ਲਗਾਏ ਗਏ ਨੇ ਕਿ ਇੱਥੇ ਫੋਟੋਗ੍ਰਾਫੀ ਜਾਂ ਵੀਡੀਓਗ੍ਰਾਫੀ ਨਾਲ ਕਿਤੇ ਕੋਈ ਇਸ ਤਰ੍ਹਾਂ ਦੇ ਬੋਰਡ ਵੀ ਲਗਾਏ ਜਾਣ ਕਿ ਕਿਹੋ ਜਿਕਰ ਮर्यादा ਬਾਰੇ ਕਿਸੇ ਨੂੰ ਨਹੀਂ ਪਤਾ ਦੇਖੋ ਇਹਦੇ ਲਈ ਪਤਕੀ ਹੈ ਇਹ ਬੜਾ ਗੁੰਜਦਾਰ ਬਿਸਤ ਜਿਹੜੇ ਕਵੈਸਚਨ ਕੀਤਾ ਜਦੋਂ ਆਪਾਂ ਘੰਟਾ ਘਰ ਤੋਂ ਥੱਲੇ ਪੌੜੀਆਂ ਉੱਤਰਦੇ ਹਨ ਤੇ ਜਿਹਨਾਂ ਨੂੰ ਨਹੀਂ ਪਤਾ ਸੈਕਸੰਗਨ ਦਾ ਪਤਾ ਬਹੁਤੇ Hindu ਭਾਈਚਾਰੇ ਨੂੰ ਪਤਾ ਕਈ ਦੂਸਰੇ ਜਿਹੜੇ ਬਾਹਰੋਂ ਹੁੰਦੇ ਆ ਜੇ ਪਿਕਨਿਕ ਤੌਰ ਤੇ ਹੁੰਦੇ ਆ ਉਹਨਾਂ ਨੂੰ ਨਹੀਂ ਪਤਾ ਹੁੰਦਾ ਉਹ ਫੋਟੋ ਵਗੈਰਾ ਵੀ ਖਿਚਾਉਨੇ ਅਸੀਂ ਇਹਦੇ ਤੇ ਵੀ ਵਿਚਾਰ ਕਰਦੇ ਪੈ ਦੋ ਮੀਟਿੰਗਾਂ ਦੇ ਵਿੱਚ ਮੈਂ ਵਿਚਾਰ ਕੀਤੀ ਸੀ ਕਿਤੇ ਕੋਈ ਸਪੇਸ ਇਦਾਂ ਦੀ ਉੱਪਰ ਦੇ ਦਿੱਤੀ ਜਾਵੇ ਜੇ ਕਿਹਨੇ ਫੋਟੋ ਕਿਸੇ ਉੱਤੇ ਜਾ ਕੇ ਖਿੱਚ ਲੋ ਦੇ ਸਕਦੇ ਪਰ ਜਦੋਂ ਆਪ ਇਹ ਪਿੱਠ ਕਰਕੇ ਗੁਰਦਵੰਦ ਸਾਹਿਬ ਦੇ ਦਰ ਤੇ ਦਰਵਾਜ਼ਾ ਨੂੰ ਪਿੱਠ ਕਰਕੇ ਨਾ ਫੋਟੋ ਖਿਜਾਉਣੇ ਉਹ ਮਾੜਾ ਵੀ ਲੱਗਦਾ ਤੇ ਹੁਣ ਆ ਨਹੀਂ ਚਾਹੀਦਾ